ਜਿਹੜਾ ਇੱਕ ਅੰਮ੍ਰਿਤਸਰ ਵਿੱਚ ਜਿਹੜਾ ਬਹੁਤ ਹੀ ਵਿਵਾਦ ਚੱਲ ਰਿਹਾ ਵਾ ਜੋ ਕਿ ਹਿੰਦੂ ਧਰਮ ਬਾਰੇ ਸਿੱਖ ਧਰਮ ਬਾਰੇ ਹੋਰ ਵੀ ਮੁਸਲਮ ਮੁਸਲਮਾਨ ਜਿਹੜਾ ਭਾਈਚਾਰੇ ਬਾਰੇ ਬੜਾ ਗਲਤ ਬੋ ਰਿਹਾ ਵਾ ਰਾਜਾ ਕਿੰਗੇ ਦਾ ਨਾਮ ਆ ਇਹਨੂੰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਨੂੰ ਵੀ ਇਹਨੂੰ ਨੱਥ ਪਾਈ ਜਾਵੇ ਇਹਨੂੰ ਬੰਦੇ ਦਾ ਪੁੱਤ ਬਣਾਇਆ ਜਾਵੇ ਨਹੀਂ ਤੇ ਨਿਹੰਗ ਸਿੰਘ ਫੌਜ ਵਾਲਾ ਨੂੰ ਸੌਦਾ ਵੀ ਲਾਇਆ ਜਾਊਗਾ ਤੇ ਇਹਨੂੰ ਤਾੜਨਾ ਵੀ ਇਹਦੇ ਪਰਿਵਾਰ ਨੂੰ ਇਹਦਾ ਜਿਹੜਾ ਹੋਰ ਵੀ ਭਾਈਚਾਰਾ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਤਾੜਨਾ ਕਰਦੇ ਕਿ ਇਹਨੂੰ ਸਮਝਾਇਆ ਜਾਵੇ ਤਾਂ ਕਿ ਜਿਹੜਾ ਇਹ ਮਾਤਾ ਮਾਤਾ ਜੀ ਵੈਸ਼ਨੋਮ ਬਾਰੇ ਸ਼੍ਰੀ ਹਨੂਮਾਨ ਜੀ ਬਾਰੇ ਗੁਰੂ ਨਾਨਕ ਦੇਵ ਜੀ ਬਾਰੇ ਇਹ ਮੁਸਲਮਾਨ ਭਾਈਚਾਰੇ ਬਾਰੇ ਜਿਹੜਾ ਬੜਾ ਗਲਤ ਸ਼ਬਦਾਂ ਵਾਲੀ ਬੋਲਦਾ ਨਾ ਇਹਨੂੰ ਸਿੱਧਿਆ ਕਰਾਂਗੇ ਨਹੀਂ ਤੇ ਇਹਨੂੰ ਪਾਗਲਖਾਨੇ ਨਾ ਕਿਤੇ ਜਮਾ ਕਰਾ ਕੇ ਜੇ ਪਾਗਲ ਵੀ ਹੈ ਨਾ ਤੇ ਤਾਂ ਵੀ ਇਹਨੂੰ ਪਾਗਲਖਾਨੇ ਜਮਾ ਕਰੋ ਤਾਂ ਕਿ ਇਹਨੂੰ ਬੱਤੀਆਂ-ਬੁੱਤੀਆਂ ਲਾ ਕੇ ਦਾ ਦਿਮਾਗੜਾ ਦਰੁਸਤ ਕੀਤਾ ਜਾਵੇ ਕਿ ਡੀਸੀ ਸਾਹਿਬ ਨੂੰ ਜਲਦੀ ਤੋਂ ਜਲਦੀ ਇਹਦੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਨੂੰ ਹੁਕਮ ਕਰਨਾ ਕਿ ਜਿਹੜਾ ਨੂੰ ਚਾਹ ਦੇ ਜੇ ਜੇ ਦੇ ਤੇ ਦਿਮਾਗ 'ਚ ਵੀ ਕੋਈ ਨੁਕਸਿਆ ਨਾ ਤੇ ਤਾਂ ਵੀ ਇਹਨੂੰ ਦੁਰਸਤ ਕੀਤਾ ਜਾਵੇ ਇਹਦੇ ਦਿਮਾਗ 'ਚ ਨੁਕਸਿਆ ਕੋਈ ਤੇ ਜੇ ਉਦਾਂ ਕਰਦਾ ਵਾ ਨਹੀਂ ਤੇ ਦਾਲ ਪੰਥ ਨੂੰ ਸੇਵਾ ਦਿੱਤੀ ਜਾਵੇ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਸੇਵਾਦਾਰ ਬੈਠੇ ਹਨ ਸਿੰਘ ਫੌਜਾਂ ਇਹਨੂੰ ਤਹਾ ਮਿੰਟਾਂ 'ਚ ਸਿਧਿਆਂ ਕਰਦਾਂਗੇ ਸਿੰਝ ਜੱਥੇਬੰਦੀ ਨੇ ਐਲਾਨ ਕੀਤਾ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਜੇ ਮਾਫੀ ਨਾ ਮੰਗਾਂਗੇ ਤਾਂ ਅਸੀਂ ਤੇਰੇ ਘਰ ਦੇ ਬਾਹਰ ਤਰਨਾ ਲਾਵਾਂਗੇ ਲੁਧਿਆਣੇ ਵਾਲਿਆਂ ਦੇ ਤੇ ਇਹਨਾਂ ਨੇ 24 ਘੰਟੇ ਬੀਤ ਨਹੀਂ ਦੇ ਤੂੰ ਤਾਂ ਪਹਿਲਾਂ ਹੀ ਮਾਫੀ ਮੰਗ ਲਈ ਲੱਗਦਾ ਕਿ ਗੇਮ ਕੀ ਦੀ ਆ ਅੱਜ ਪਖੰਡਵਾ ਦੇ ਬਿਲਕੁਲ ਅਸੀਂ ਖਿਲਾਫ ਹਾਂ ਅਸੀਂ ਧਰਮ ਦੇ ਖਿਲਾਫ ਨਹੀਂ ਹੈਗੇ ਇਹ ਵੀ ਧਰਮਿੰਦ ਜਿਹੜੇ ਧਰਮ ਦਾ ਵੀ ਹੈਗਾ ਵਾ ਇਹਨੂੰ ਆਪਣਾ ਧਰਮ ਦੇ ਮੁਬਾਰਕ ਆ ਪਰ ਜੇ ਕਿ ਕਿਸੇ ਧਰਮ ਬਾਰੇ ਵੀ ਗਲਤ ਬੋਲਦਾ ਸ਼ਹਿਦ阿里 ਹਿੰਦੂ ਧਰਮ ਬਾਰੇ ਸਿੱਖ ਧਰਮ ਬਾਰੇ ਮੁਸਲਮਾਨ ਭਾਈਚਾਰੇ ਬਾਰੇ ਤੇ ਇਹਦਾ ਠੋਕੇ ਵਿਰੋਧ ਕੀਤਾ ਜਾਊਗਾ ਤੇ ਇਹਨੂੰ ਤਾੜਨਾਗੇ ਇਹਨੂੰ ਪੂਰਾ ਇਹਨੂੰ ਬੰਦੇ ਦਾ ਪੁੱਤ ਬਣਾ ਕੇ ਛਡਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲਿਆਂ ਵੱਲੋਂ ਇਥੇ ਸਣੀ ਜੀ ਦੇ ਦਫ਼ਤਰ ਜਿਹੜੀ ਫੌਜ ਭੇਜੀ ਗਈ ਨਿਹੰਗ ਸਿੰਘ ਫੌਜਾਂ ਆਈਆਂ ਅੰਮ੍ਰਿਤਸਰ ਵਿਖੇ ਦੂਜੀ ਬੇਨਤੀ ਇਹ ਕਰਦੇ ਆਂ ਕਿ ਜਿਹੜਾ ਇੱਕ ਅੰਮ੍ਰਿਤਸਰ ਵਿੱਚ ਜਿਹੜਾ ਬਹੁਤ ਹੀ ਵਿਵਾਦ ਚੱਲ ਰਿਹਾ ਵਾ ਜੋ ਕਿ Hindu ਧਰਮ ਬਾਰੇ Sikh ਧਰਮ ਬਾਰੇ ਹੋਰ ਵੀ ਮੁਸਲਮ ਮੁਸਲਮਾਨ ਜਿਹੜਾ ਭਾਈਚਾਰੇ ਬਾਰੇ ਬੜਾ ਗਲਤ ਬੋ ਰਿਹਾ ਵਾ ਸਾਰੇ ਜਿਹੜੇ ਧਰਮ ਐ ਇਹ ਬੜੇ ਸਤਿਕਾਰਯੋਗ ਧਰਮ ਆ ਕੋਈ ਇਸਾਈ ਭਾਈਚਾਰਾ ਵਾ ਕੋਈ ਸਿੱਖ ਧਰਮ ਕੋਈ Hindu ਧਰਮ ਆ ਜੇ ਮੁਸਲਮਾਨ ਧਰਮ ਹੈ ਉਹ ਵੀ ਸਤਿਕਾਰਯੋਗ ਆ ਸਾਡੀ ਦਲ ਪੰਥਲੋਂ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਔਰ ਸੀਪੀ ਸਾਹਿਬ ਜਿਹੜੇ ਇਹ ਜਿਹੜਾ ਬੜਾ ਜਿਹੜਾ ਨਿੰਦਨਯੋਗ ਜਿਹੜਾ ਕੰਮ ਕਰ ਰਿਹਾ ਵਿਅਕਤੀ ਇਹਦਾ ਇਹਦਾ ਨਾਂ ਦਾ ਇਹਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਰਾਜਨਾ ਰਾਜਾ ਕਿੰਗ ਇਹਦਾ ਨਾਮ ਆ ਇਹਨੂੰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਨੂੰ ਵੀ ਇਹਨੂੰ ਨੱਥ ਪਾਈ ਜਾਵੇ ਇਹਨੂੰ ਬੰਦੇ ਦਾ ਪੁੱਤ ਬਣਾਇਆ ਜਾਵੇ ਨਹੀਂ ਤੇ ਨਿਹੰਗ ਸਿੰਘ ਫੌਜਾ ਵਾਲਾ ਨੂੰ ਸੋਦਾ ਵੀ ਲਾਇਆ ਜਾਊਗਾ ਤੇ ਇਹਨੂੰ ਤਾੜਨਾ ਵੀ ਇਹਦੇ ਪਰਿਵਾਰ ਨੂੰ ਇਹਦਾ ਜਿਹੜਾ ਹੋਰ ਵੀ ਭਾਈਚਾਰਾ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਤਾੜਨਾ ਕਰਦੇ ਕਿ ਇਹਨੂੰ ਸਮਝਾਇਆ ਜਾਵੇ ਤਾਂ ਕਿ ਜਿਹੜਾ ਇਹ ਮਾਤਾ ਮਾਤਾ ਜੀ ਵੈਸ਼ਨੂ ਬਾਰੇ ਸ਼੍ਰੀ ਹਨੂਮਾਨ ਜੀ ਬਾਰੇ ਗੁਰੂ ਨਾਨਕ ਦੇਵ ਜੀ ਬਾਰੇ ਇਹ ਮੁ슬ਮਾਨ ਭਾਈਚਾਰੇ ਬਾਰੇ ਜਿਹੜਾ ਬੜਾ ਗਲਤ ਸ਼ਬਦਾਂ ਵਾਲੀ ਬੋਲਦਾ ਨਾ ਇਹਨੂੰ ਸਿੱਧਿਆ ਕਰਾਂਗੇ ਨਹੀਂ ਤੇ ਇਹਨੂੰ ਪਾਗਲਖਾਨੇ ਨਾ ਕਿਤੇ ਜਮਾ ਕਰਾ ਗਏ ਜੇ ਪਾਗਲ ਵੀ ਹੈ ਨਾ ਤੇ ਤਾਂ ਵੀ ਇਹਨੂੰ ਪਾਗਲਖਾਨੇ ਜਮਾ ਕਰੋ ਤਾਂ ਕਿ ਇਹਨੂੰ ਬੱਤੀਆਂ-ਬੁੱਤੀਆਂ ਲਾ ਕੇ ਦਾ ਦਿਮਾਗ ਦਾ ਦੁਰਸਤ ਕੀਤਾ ਜਾਵੇ ਦੋ ਜੀ ਬੇਨਤੀ ਇਹ ਕਰਦੇ ਆ ਕਿ ਡੀਸੀ ਸਾਹਿਬ ਨੂੰ ਜਲਦੀ ਤੋਂ ਜਲਦੀ ਇਹਦੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਨੂੰ ਹੁਕਮ ਕਰਨ ਕਿ ਜਿਹੜਾ ਨੂੰ ਚਾਹ ਦੇ ਜੇ ਜੇ ਦੇ ਦੇ ਦਿਮਾਗ 'ਚ ਵੀ ਕੋਈ ਨੁਕਸਿਆ ਨਾ ਤੇ ਤਾਂ ਵੀ ਇਹਨੂੰ ਦਰੁਸਤ ਕੀਤਾ ਜਾਵੇ ਇਹਦੇ ਦਿਮਾਗ 'ਚ ਨੁਕਸਿਆ ਕੋਈ ਤੇ ਜੇ ਉਦਾਂ ਕਰਦਾ ਵਾ ਨਹੀਂ ਤੇ ਦਲਪੰਥ ਨੂੰ ਸੇਵਾ ਦਿੱਤੀ ਜਾਵੇ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਸੇਵਾਦਾਰ ਬੈਠਿਆ ਨਗ ਸਿੰਘ ਫੌਜਾਂ ਇਹਨੂੰ ਦਹਾ ਮਿੰਟਾਂ 'ਚ ਸਿਧਿਆ ਕਰਦਾਂਗੇ ਵਾਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵੀਡੀਓ ਕਢ ਕੇ ਮਾਫੀ ਮੰਗੀ ਹੈ ਕਹਿੰਦੇ ਜੋ ਮੈਂ ਕਿਹਾ ਮਾਫੀ ਮੇਰੀ ਕਬੂਲ ਕੀਤੀ ਜਾਵੇ ਵਾਹਿਗੁਰੂ ਜੀ ਇਹ ਮਾਫੀ ਦੇ ਜਿਹੜਾ ਮਾਫੀ ਤੇ ਯੋਗ ਨਹੀਂ ਹੈਗਾ ਵਿਅਕਤੀ ਇਹਦੇ ਇਹ ਜਿੰਨਾ ਗਲਤ ਸ਼ਬਦਾਵਲੀ ਬੋਲਣ ਦਿਆ ਆਪਣੇ YouTube ਦੇ ਪੇ ਤੇ ਪਾਪ ਆ ਗਏ ਕਦੀ ਕਦੀ ਮੰਦਿਰ ਮੰਦਿਰ ਮਸਜਿਦ ਦੇ ਵਿੱਚ ਜਾ ਕੇ ਮਲੋ ਨੋਟ ਡਾਉਂਦਾ ਵਾ ਚਾਹ ਹਨੂਮਾਨ ਜੀ ਬਾਰੇ ਬੋਲਦਾ ਵਾ ਕਿੱਡੀ ਗਲਤ ਸ਼ਿਹਦਾ ਵਾਲੀ ਆਪ ਜੀ ਵੇਖ ਸਕਦੇ ਆ YouTube ਤੇ ਸਾਰੇ ਵੀਰਾਂ ਭਰਾਵਾਂ ਨੇ ਵੀਡੀਓ ਵੇਖੀਆਂ ਪੂਰੇ ਪੰਜਾਬ ਨੇ ਪਹਿਲਾਂ ਇੱਕ ਨਿਹੰਗ ਸਿੰਘ ਜੱਥੇਬੰਦੀ ਨੇ ਐਲਾਨ ਕੀਤਾ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਜੇ ਮਾਫੀ ਨਾ ਮੰਗੀ ਤਾਂ ਆਪਾਂ ਤੇਰੇ ਘਰ ਦੇ ਬਾਹਰ ਤਰਨਾਲਾ ਲਾਵਾਂਗੇ ਲੁਧਿਆਣੇ ਵਾਲਿਆਂ ਨੇ ਤੇ ਇਹਨਾਂ ਨੇ 24 ਘੰਟੇ ਬੀਤਰੀ ਨਹੀਂ ਤੁਸੀਂ ਤੋਂ ਪਹਿਲਾਂ ਹੀ ਮਾਫੀ ਮੰਗ ਲਈ ਲੱਗਦਾ ਕਿ ਗੇਮ ਕਿੱਡੀ ਆ ਨਹੀਂ ਸਾਡੇ ਇਹ ਵੇਖੋ ਜੀ ਪਤਾ ਕੀ ਗੱਲ ਆ ਜੀ ਇਹਦੇ ਵਿੱਚ ਜਿਹੜੀਆਂ ਸ਼ਰਾਰਤੀ ਇਹ ਨਹੀਂ ਕਹਿ ਸਕਦੇ ਸ਼ਰਾਰਤੀ ਅੰਸਰ ਵੀ ਹੁੰਦੇ ਆ ਹਰ ਧਰਮ ਦੇ ਵਿੱਚ ਹੈਗੇ ਆ ਸਾਡੇ ਸਿੱਖ ਧਰਮ ਨੂੰ ਹਿੰਦੂ ਭਾਈਚਾਰੇ ਨੂੰ ਮੁਸਲਮਾਨ ਭਾਈਚਾਰੇ ਨੂੰ ਈਸਾਈ ਭਾਈਚਾਰੇ ਨੂੰ ਇਹ ਜਿਹੜਾ ਨਾ ਵਿੱਚ ਸ਼ਰਾਰਤੀ ਅੰਸਰ ਬਾਰੇ ਦੇ ਧਰਮ ਨਹੀਂ ਕੋਈ ਮਾੜਾ ਹੁੰਦਾ ਕੋਈ ਤਰ ਮਣੀ ਮੜਾ ਗਿਆ ਆਪਣੇ ਆਪਣੇ ਜਿਹੜਾ ਧਰਮਿਆਂ ਉਹਦੇ ਵਿੱਚ ਪਰਫਖ ਰਹਿਣਾ ਚਾਹੀਦਾ ਵਾ ਹਰ ਇੱਕ ਜੇ ਹਿੰਦੂ ਧਰਮਿਆਂ ਉਹਨੂੰ ਗੀਤਾ ਨਾਲ ਸੰਬੰਧਿਤ ਜਿਹੜਾ ਵੀ ਜੋ ਉਹਦਾ ਫਲਸਫਾ ਵਾ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ ਜੇ ਕੋਈ ਮੁਸਲਮਾਨ ਭਾਈਚਾਰਾ ਵਾ ਉਹਦੀ ਜਿਹੜੀ ਕੁਰਾਨ ਆ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ ਜੇ ਕੋਈ ਅਸਾਈ ਭਾਈਚਾਰਾ ਵਾ ਉਹਨੂੰ ਜਿਹੜਾ ਬਾਈਬਲ ਦੇ ਮੁਤਾਬਿਕ ਚੱਲਣਾ ਚਾਹੀਦਾ ਜਿਹੜਾ ਅਸੀਂ ਹੋਰ ਵੀ ਸੰਸਥਾਵਾਂ ਜਿਹੜੀਆਂ ਹੋਰ ਵੀ ਨਾਲ ਜੁੜਦੀਆਂ ਸਾਡੇ ਪਖੰਡਵਾਦੇ ਬਿਲਕੁਲ ਅਸੀਂ ਖਿਲਾਫ ਹੈ ਅਸੀਂ ਧਰਮ ਦੇ ਖਿਲਾਫ ਨਹੀਂ ਹੈਗੇ ਇਹ ਵੀ ਧਰਮਿੰਦ ਜਿਹੜੇ ਧਰਮ ਦਾ ਵੀ ਹੈਗਾ ਵ ਪਾਰਾ ਜੇ ਇਹ ਕਿਹੇ ਧਰਮ ਬਾਰੇ ਵੀ ਗਲਤ ਬੋਲਦਾ ਸ਼ਹਿਦ阿里 Hindu ਧਰਮ ਬਾਰੇ ਸਿੱਖ ਧਰਮ ਬਾਰੇ ਮੁਸਲਮਾਨ ਭਾਈਚਾਰੇ ਬਾਰੇ ਤੇ ਇਹਦਾ ਠੋਕੇ ਵਿਰੋਧ ਕੀਤਾ ਜਾਊਗਾ ਤੇ ਇਹਨੂੰ ਤਾੜਨਾਗੇ ਇਹਨੂੰ ਪੂਰਾ ਇਹਨੂੰ ਬੰਦੇ ਦਾ ਪੁੱਤ ਬਣਾ ਕੇ ਛਡਾਂਗੇ ਬਾਬਾ ਜੀ ਦੀ ਮਨਸ਼ਾ ਜੀ ਲੱਗਦੀ ਆ ਕੌਣ ਹੈ ਇਹਦੀ ਮਨਸ਼ਾ ਜੀ ਵੇਖੋ ਕੋਈ ਦਿੰਦਾ ਵੀ ਇਹਖਰੇ ਪਾਗਲ ਆ ਸਾਨੂੰ ਪਾਗਲ ਵਾਲੀ ਇਹਦੀ ਨੀਤੀ ਨਹੀਂ ਲੱਗਦੀ ਇਹ ਬੜਾ ਦਰੁਸਤ ਦਿਮਾਗ ਨਾਲ ਬੜੇ ਬਿਆਨਬਾਜ਼ੀ ਆਪਣੀ ਕਰਦਾ ਵਾ ਸਾਨੂੰ ਇਹੋ ਪ੍ਰਸ਼ਾਸਨ ਅਗੇ ਮੰਗ ਇਹੋ ਕਰਦੇ ਆ ਕਿ ਜਿਹੜਾ ਸਾਡੇ ਤਾਂ ਹੀ ਸਾਨੂੰ ਹੱਥ ਨਾਲ ਇਹਨੂੰ ਪਾਉਣਾ ਪਵੇ ਇਹਨੂੰ ਆਪ ਹੀ ਇਹਦਾ ਘਰ ਲੱਭ ਕੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਇਹਦਾ ਘਰ ਆ ਇਹਨੂੰ ਸਿੱਧਾ ਕੀਤਾ ਜਾਵੇ ਨਹੀਂ ਦੇ ਸਾਰੀਆਂ ਸੰਪਰਦਾਵਾਂ ਹਿੰਦੂ ਧਰਮ ਭਾਈਚਾਰਾ ਜਿਹੜਾ ਸਿੱਖ ਧਰਮ ਭਾਈਚਾਰਾ ਜਿਹੜਾ ਸਾਡਾ ਹੋਰ ਵੀ ਜੀ ਸੰਪੜਦਾਵਾਂ ਸਾਰੇ ਸਾਡੇ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੀਏ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਆ ਇਹਨੂੰ ਠੋਕਮਾ ਜਵਾਬ ਦਿੱਤਾ ਜੀ ਉਹਨੂੰ ਬੰਦੇ ਦਾ ਪੁੱਤ ਪੂਰਾ ਠੋਕਮਾ ਬਣਾਇਆ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਜੀ ਸ਼ਿਕਾਇਤ ਕੀਤੀ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਹੈ ਵੇਖੋ ਜੀ ਜਿਹੜੀ ਪੁਲਿਸ ਦਾ ਵੀ ਪੁਲਿਸ ਪ੍ਰਸ਼ਾਸਨ ਵੀ ਕਿਸੇ ਧਰਮ ਦੇ ਵਿੱਚ ਹੋ ਆ ਪੁਲਿਸ ਪ੍ਰਸ਼ਾਸਨ ਵੀ ਸਾਡੇ ਭਰਾ ਹੀ ਆ ਉਹਨਾਂ ਦਾ ਵੀ ਫਰਜ਼ ਬੰਦਾ ਚਲੋ ਡਿਊਟੀ ਦਾ ਤੇ ਉਹਨਾਂ ਦਾ ਜਿਹੜਾ ਫਰਜ਼ ਬੰਦਾ ਵੰਦਾ ਲੇਕਿਨ ਧਰਮ ਵੀ ਨਾਲ-ਨਾਲ ਆ ਜਿਹੜਾ ਆਪਣਾ ਧਰਮ ਉਹਦੇ ਵਿੱਚ ਵੀ ਪਰਵਾਖ ਰਹਿਣਾ ਚਾਹੀਦਾ ਉਹ ਆਪ ਹੀ ਸਿਆਣੇ ਆ ਬੜੇ ਪੜੇ ਲਿਖੇ ਜਿਹੜੇ ਸੂਚਮਾਨ ਅਫਸਰ ਲੱਗੇ ਆ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਜੇ ਉਹ ਵੀ ਧਾਰਾ ਤੇ ਲੱਗਦੀ ਆ ਧਾਰਾ ਜਲਦੀ ਤੋਂ ਜਲਦੀ ਲਾਗੇ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ ਤਾਂ ਕਿ ਇਹ ਗਾਂਹ ਹੋਰ ਕੋਈ ਵਿਵਾਦ ਨਾ ਖੜਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ